ਆਪਾਂ ਪਹੁੰਚੇ ਜੀ Gurudwara Shaheed Baba Tega Singh Ji, ਪਿੰਡ Chand Purana, Moga ਵਿਖੇ, ਤੇ ਤੁਸੀਂ ਇਤਿਹਾਸਕ ਤਸਵੀਰਾਂ ਦੇਖ ਸਕਦੇ ਹੋ। ਬਹੁਤ ਹੀ ਵਧੀਆ ਤਸਵੀਰਾਂ ਬਣਾਈਆਂ ਹੋਈਆਂ, ਇਤਿਹਾਸਕ ਤਸਵੀਰਾਂ ਦੇਖ ਸਕਦੇ ਹੋ। ਭਾਈ ਕਨ੍ਹਈਆ ਜੀ ਦੀ ਸ਼ਹੀਦ ਭਾਈ ਤਾਰੂ ਸਿੰਘ ਜੀ, 1 ਜੁਲਾਈ 1745, ਜਿਨ੍ਹਾਂ ਨੇ ਆਪਣੇ ਕੇਸ ਨਹੀਂ ਕਟਵਾਏ ਤੇ ਆਪਣੀ ਖੋਪੜੀ ਲਵਾ ਦਿੱਤੀ। ਸ਼ਹੀਦ ਭਾਈ ਮਤੀ ਦਾਸ ਜੀ। ਬਾਬਾ ਬੰਦਾ ਸਿੰਘ ਬਹਾਦਰ ਸ਼ਹੀਦੀ 1716 ਈਸਵੀ ਵਿੱਚ। ਦੇਖ ਸਕਦੇ ਹੋ, ਬਹੁਤ ਹੀ ਵਧੀਆ ਤਸਵੀਰਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੇ ਉਹਨਾਂ ਦੇ ਬੇਟੇ ਦੀ ਸ਼ਹਾਦਤ, ਪੁੱਤਰ ਦੀ। ਸ਼ਹੀਦ ਭਾਈ ਮਨੀ ਸਿੰਘ ਜੀ। ਤੇ ਆਪਣੇ ਬੱਚਿਆਂ ਨੂੰ ਜ਼ਰੂਰ ਇੱਥੇ ਲੈ ਕੇ ਆਓ ਇਤਿਹਾਸ ਨਾਲ ਜੋੜਨ ਵਾਸਤੇ। ਸ਼ਹੀਦ ਭਾਈ ਮਨੀ ਸਿੰਘ ਜੀ, 1662 ਤੋਂ 1739। ਸਿੰਘਨ ਖੂਨ ਮਾਫ ਹਮ ਕੀਨੇ, ਸਿੱਖਾਂ ਦੇ ਸਿਰਾਂ ਦੇ ਮੁੱਲ। ਜ਼ਕਰੀਆ ਖਾਨ ਅਤੇ ਮੀਰ ਮੰਨੂ ਨੇ ਤਾਂ ਜ਼ੁਲਮਾਂ ਦੀ ਅੱਤ ਹੀ ਕਰ ਦਿੱਤੀ ਸੀ। ਇਹਦੀਆਂ ਤਸਵੀਰਾਂ, ਸਿਰਾਂ ਦੇ ਮੁੱਲ ਜਦੋਂ ਪਾਏ ਜਾਂਦੇ ਸੀਗੇ, ਸਿਰਾਂ ਦੇ ਮੁੱਲਾਂ ਵੱਟੇ ਉਹਨਾਂ ਨੂੰ ਛਿੱਕੇ ਦਿੱਤੇ ਜਾਂਦੇ ਸੀਗੇ। ਭਾਈ ਮੋਤੀ ਮਹਿਰਾ ਜੀ ਸਮੇਤ ਪਰਿਵਾਰ ਸ਼ਹੀਦੀ, ਦੇਖ ਸਕਦੇ ਹੋ ਤੁਸੀਂ। ਆਪਣੇ ਬੱਚਿਆਂ ਨੂੰ ਜ਼ਰੂਰ ਇੱਥੇ ਲੈ ਕੇ ਆਓ। Gurudwara Shaheed Baba Tega Singh Ji, ਪਿੰਡ Chand Purana, ਜ਼ਿਲ੍ਹਾ ਮੋਗਾ। ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਚਿੱਤਰ। ਭਾਈ ਮਹਿਤਾਬ ਸਿੰਘ ਤੇ ਭਾਈ ਸੁੱਖਾ ਸਿੰਘ। 18ਵੀਂ ਸਦੀ ਵਿੱਚ ਮੁਗਲਾਂ ਪਠਾਣਾਂ ਵੱਲੋਂ ਹਰਿਮੰਦਰ ਸਰੋਵਰ ਨੂੰ ਪੂਰ ਦਿੱਤਾ ਗਿਆ। ਦੁਸ਼ਟ ਮੱਸਾ ਰੰਗੜ ਦਰਬਾਰ ਸਾਹਿਬ ਅੰਦਰ ਹੁੱਕਾ ਪੀਂਦਾ ਤੇ ਕੰਜਰੀਆਂ ਨਚਾਉਂਦਾ ਸੀ। ਮੱਸੇ ਦਾ ਸਿਰ ਵੱਢਦੇ ਹੋਏ ਦੋ ਸੂਰਮੇ ਭਾਈ ਮਹਿਤਾਬ ਸਿੰਘ ਮੀਰਾਕੋਟ ਅਤੇ ਭਾਈ ਸੁੱਖਾ ਸਿੰਘ ਮਾੜੀ ਕੰਬੋਗੀ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਕਰਨ ਵਾਲੇ ਦਾ ਸਦਾ ਐਸਾ ਹਸ਼ਰ ਹੋਇਆ। ਦੇਖ ਸਕਦੇ ਹੋ ਤੁਸੀਂ। ਬੀਬੀਆਂ ਦੇ ਗਲਾਂ ਦੇ ਵਿੱਚ ਬੱਚਿਆਂ ਦੇ ਹਾਰ ਪਾਏ ਗਏ, ਉਹਨਾਂ ਦਾ ਬੰਦ ਬੰਦ ਕੱਟ ਕੇ। ਸ਼ਹੀਦ ਭਾਈ ਦਿਆਲਾ ਜੀ, ਦੇਖ ਸਕਦੇ ਆ ਭਾਈ ਦਿਆਲਾ ਜੀ, ਬਾਬਾ ਬਹਾਦਰ ਦੇ ਸਾਥੀ 740 ਸਿੰਘਾਂ ਦੀ ਸ਼ਹੀਦੀ, ਮਾਈ ਭਾਗੋ ਤੇ 40 ਮੁਕਤੇ ਮੁਕਤਸਰ ਸਾਹਿਬ ਜੀ ਦੇ ਜੰਗ ਸਮੇਂ ਦੇਖ ਸਕਦੇ ਹੋ ਤੁਸੀਂ। ਤਸਵੀਰਾਂ ਦੇਖ ਦੇਖ ਕੇ ਲੂੰ ਕੰਡੇ ਖੜੇ ਹੋ ਰਹੇ ਆ। ਸੀਸ ਲਗਾਏ ਚਰਚਾ ਹੋਏ, ਜਗ ਜੋ ਜਾਣੇ ਖਾਲਸਾ ਸੋਏ। ਦੇਖ ਸਕਦੇ ਹੋ ਤੁਸੀਂ। ਸ਼ਹੀਦ ਭਾਈ ਸੁਬੇਗ ਸਿੰਘ ਅਤੇ ਸ਼ਹਿਬਾਜ਼ ਸਿੰਘ ਦੇਖ ਸਕਦੇ ਹੋ ਤੁਸੀਂ। ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ। Gurudwara Shaheed Baba Tega Singh Ji, Chand Purana ਪਿੰਡ, ਬਾਘਾ ਪੁਰਾਣਾ ਟੂ ਮੋਗਾ ਰੋਡ ਤੇ। Gurudwara Shaheed Baba Tega Singh Ji ਦੇਖ ਸਕਦੇ ਹੋ ਤੁਸੀਂ।